ਸੀਐਮ ਭਗਵੰਤ ਮਾਨ ਨੂੰ ਦਿੱਲੀ ਲੋਬੀ ਯਾਨੀ ਅਰਵਿੰਦ ਕੇਜਰੀਵਾਲ ਨੇ ਸਾਈਡ ਤੇ ਕਰ ਦਿੱਤੇ ਨੇ। ਬਹੁਤ ਵੱਡਾ ਜਿਹੜਾ ਕਿ ਧਮਾਕਾ ਹੀ ਕਰ ਦਿੱਤਾ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੇ ਮੁੱਖ ਮੰਤਰੀ ਦੀ ਅਕਸਰ ਪਹਿਲਾਂ ਚਰਚਾ ਦੇ ਵਿੱਚ ਰਹੀ ਹੈ ਗੱਲ ਕਿ ਅਸਤੀਫਾ ਲੈ ਸਕਦਾ, ਤਾਂ ਹੁਣ ਇੱਕ ਪਾਸੇ ਕੁਛ ਹੀ ਦਿਨ ਹੋਏ ਨੇ, ਹਾਲਾਂਕਿ ਡੇਢ ਦੋ ਦਿਨ ਦੀ ਗੱਲ ਆ, ਜਦੋਂ ਬਿਆਨ ਦਿੱਤਾ ਸੀ ਸੀਐਮ ਭਗਵੰਤ ਮਾਨ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਜਾਣਬੁੱਝ ਕੇ, ਦਰਅਸਲ ਇਹ ਕਹਾਣੀ ਬਣੀ ਕਿਵੇਂ ਆ, ਪੂਰੀ ਚੰਗੀ ਤਰ੍ਹਾਂ ਸਮਝੋ ਕਿ ਸੀਐਮ ਨੂੰ ਪਲੇਂਜੇ ਵਿੱਚ ਕਿਵੇਂ ਲਿਆ ਅਰਵਿੰਦ ਕੇਜਰੀਵਾਲ ਨੇ। ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਬਿਆਨ ਦਵਾ ਦਿੱਤਾ ਕਿ ਅਸੀਂ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨਾ ਆਉਣ ਤੇ ਹੋਰ ਕਿੱਥੇ ਜਾਣ, ਇਹੀ ਕਿਹਾ ਸੀ ਭਗਵੰਤ ਮਾਨ ਨੇ। ਉਹ ਕਿਹਨੇ ਕਹਾਇਆ ਸੀ? ਅਰਵਿੰਦ ਕੇਜਰੀਵਾਲ ਨੇ। ਕਿਉਂ ਕਹਾਇਆ ਸੀ? ਵੀ ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦੇਊਗਾ। ਉਸ ਤੋਂ ਬਾਅਦ ਉਹਨੇ ਇੱਕ ਐਕਸ਼ਨ ਕਰਵਾ ਦਿੱਤਾ ਰਾਤੋਂ ਰਾਤ, ਡੱਲੇਵਾਲ ਸਾਹਿਬ ਨੂੰ ਜਿਹੜਾ ਕਿ ਪੁਲਿਸ ਚੱਕ ਕੇ ਲੈ ਜਾਂਦੀ ਹੈ, ਢਾਈ ਤਿੰਨ ਸੌ ਬੰਦਾ ਪੁਲਿਸ ਦਾ ਉਹਨੂੰ ਚੱਕ ਕੇ ਲੈ ਕੇ ਗਿਆ। ਤਾਂ ਉਸੇ ਹੀ ਪ੍ਰਕਾਰ ਇੱਕ ਗੇਮ ਘੁਮਾ ਦਿੱਤੀ ਹੋਰ ਅਰਵਿੰਦ ਕੇਜਰੀਵਾਲ ਨੇ, ਗੇਮ ਖੇਡੀ ਆ ਸੀਐਮ ਭਗਵੰਤ ਮਾਨ ਦੇ ਨਾਲ, ਕਿਉਂਕਿ ਬੜੇ ਲੰਮੇ ਸਮੇਂ ਤੋਂ ਪਹਿਲਾਂ ਚਰਚਾ ਦੇ ਵਿੱਚ ਰਹੀ ਹੈ ਗੱਲ ਕਿ ਭਗਵੰਤ ਮਾਨ ਦਾ ਅਸਤੀਫਾ ਲੈ ਸਕਦੇ ਨੇ ਜਾਂ ਲੈ ਲਿਆ ਜਾਊਗਾ, ਤਾਂ ਉਹ ਅੱਜ ਗੱਲ ਖੁੱਲ ਗਈ ਹੈ। ਇਹ ਤੁਹਾਡੇ ਸਾਹਮਣੇ ਮੈਂ ਖਬਰ ਧਰਨ ਜਾ ਰਿਹਾ ਜਿਹੜੀ ਤੁਹਾਡੇ ਹੋਸ਼ ਉੱਡ ਜਾਣੀ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਧੱਕਾ ਲੱਗਣਾ ਜਿਹੜੇ ਲੋਕ ਜਿਵੇਂ ਕਿ ਖੁਦ ਸੀਐਮ ਭਗਵੰਤ ਮਾਨ ਕਹਿੰਦੇ ਸੀ ਵੀ ਮੇਰੇ ਭਮੱਕੜ, ਉਹਨਾਂ ਪੰਜਾਬ ਦੇ ਭਮੱਕੜਾਂ ਨੂੰ ਬਹੁਤ ਵੱਡਾ ਧੱਕਾ ਲੱਗਣਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਇੱਕ ਐਸਾ ਤਰੀਕੇ ਦੇ ਨਾਲ ਜਾਲ ਬੁਣਿਆ ਸੀ ਅਰਵਿੰਦ ਕੇਜਰੀਵਾਲ ਨੇ, ਜਿਹੜਾ ਰਾਤੋਂ ਰਾਤ ਉਹਦੀ ਜ਼ਿੰਦਗੀ ਨੂੰ ਮਤਲਬ ਪਲਟਾ ਮਾਰ ਦਿੱਤਾ, ਪਲਟਾ ਕੇ ਰੱਖ ਦਿੱਤੀ ਹੈ ਪੂਰੀ ਸਿਆਸਤ ਉਹਨਾਂ ਨੇ। ਕਿਉਂਕਿ ਸਾਡੇ ਲੋਕਾਂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਦੇ ਨਾਲ ਧੋਖਾ ਕਰ ਸਕਦਾ, ਤਾਂ ਅੱਜ ਇਹਦੀ ਜਿਹੜੀ ਕਿ ਗੱਲ ਆ ਉਹ ਤੁਹਾਡੇ ਸਾਹਮਣੇ ਹੋਣ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਮੀਟਿੰਗਾਂ 'ਚੋਂ ਇਹ ਗਾਇਬ ਰਹੇ ਨੇ ਸੀਐਮ ਮਾਨ, ਉਹਦਾ ਕਾਰਨ ਕੀ ਹੈ ਇਹ ਵੀ ਤੁਸੀਂ ਸੁਣ ਲਓ ਪਹਿਲਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕਰਦਾ ਅਗਲੇ ਵਿਚਾਰ ਸਾਂਝੇ, ਸੁਣੋ।
ਦਿੱਲੀ ਲੌਬੀ ਤੇ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਔਰ ਉਸ ਤੋਂ ਬਾਅਦ ਕੁਝ ਹੀ ਘੰਟਿਆਂ ਬਾਅਦ ਇਹਦੇ ਪ੍ਰਮਾਣ ਤੇ ਸਬੂਤ ਵੀ ਮਿਲ ਗਏ। ਜਦੋਂ ਕੱਲ ਪਟਿਆਲਾ ਤੋਂ ਇੱਕ ਅਹਿਮ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ, ਜਿਹਦੇ ਵਿੱਚੋਂ ਭਗਵੰਤ ਮਾਨ ਗੈਰ ਹਾਜ਼ਰ ਰਹੇ। ਪੂਰੇ ਪੰਜਾਬ ਤੋਂ ਯਾਤਰਾ ਕੱਢੀ ਗਈ, ਪਰ ਭਗਵੰਤ ਮਾਨ ਨੂੰ ਉਹਦੇ ਵਿੱਚ ਦੇਖਿਆ ਨਹੀਂ ਗਿਆ। ਕਿ ਭਗਵੰਤ ਮਾਨ ਆਪ ਨਹੀਂ ਆਏ ਜਾਂ ਉਹਨਾਂ ਨੂੰ ਸੱਦਿਆ ਨਹੀਂ ਗਿਆ? ਇਸ ਯਾਤਰਾ ਦੇ ਵਿੱਚ ਅਮਨ ਅਰੋੜਾ ਨੂੰ ਉਭਾਰਿਆ ਗਿਆ। ਔਰ ਦੂਜੇ ਬੰਨੇ ਕਈ ਵਾਰੀ ਇਹ ਹੁੰਦਾ ਕਿ ਸ਼ਾਇਦ ਮੁੱਖ ਮੰਤਰੀ ਕਿਤੇ ਬਿਜ਼ੀ ਹੋਣਗੇ। ਦੂਜਾ ਜਿਹੜਾ ਅਹਿਮ ਫੰਕਸ਼ਨ ਸੀਗਾ ਉਹ ਦਿੱਲੀ ਦੇ ਵਿੱਚ ਅਹਿਮ ਫੰਕਸ਼ਨ ਦਿੱਲੀ ਦਾ ਪਾਰਟੀ ਦਾ ਸਥਾਪਨਾ ਦਿਵਸ ਸੀ, ਜਿੱਥੇ ਅਰਵਿੰਦ ਕੇਜਰੀਵਾਲ ਨਾਲ ਸੰਦੀਪ ਪਾਠਕ, ਰਾਘਵ ਆਯੂਸ਼ੀ ਸਮੇਤ ਬਹੁਤ ਸਾਰੇ ਸਾਰੇ ਲੀਡਰਸ਼ਿਪ ਉੱਥੇ ਮੌਜੂਦ ਸੀ, ਪਰ ਭਗਵੰਤ ਮਾਨ ਉੱਥੇ ਵੀ ਨਹੀਂ ਸੀ। ਯਾਨੀ ਪਾਰਟੀ ਦੇ ਦੋ ਅਹਿਮ ਸਮਾਗਮ ਜਿਨ੍ਹਾਂ ਦੇ ਵਿੱਚੋਂ ਭਗਵੰਤ ਮਾਨ ਗੈਰ ਹਾਜ਼ਰ ਰਹੇ, ਔਰ ਇਹ ਗੈਰ ਹਾਜ਼ਰ ਰਹੇ ਜਾਂ ਉਹਨਾਂ ਨੂੰ ਸੱਦਿਆ ਨਹੀਂ ਗਿਆ ਜਾਂ ਪਾਰਟੀ ਦੇ ਵੱਲੋਂ ਬਿਲਕੁਲ ਭਗਵੰਤ ਮਾਨ ਨੂੰ ਗੈਰ ਹਾਜ਼ਰ ਦਿਖਾ ਕੇ ਖਤਮ ਕਰਨ ਦੀ ਕੋਸ਼ਿਸ਼ ਹੈ ਜਾਂ ਕਰ ਹੀ ਦਿੱਤਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ।
ਸੁਣ ਲਿਆ ਪੰਜਾਬੀਓ, ਖਤਮ ਕਰ ਹੀ ਦਿੱਤਾ ਸੀਐਮ ਭਗਵੰਤ ਮਾਨ ਨੂੰ। ਦਰਅਸਲ ਇਹ ਪਹਿਲਾਂ ਹੀ ਇਹ ਲੋਕਾਂ ਨੂੰ ਸੀਗੀ ਭਲਕ ਇਸ ਗੱਲ ਦੀ ਵੀ ਅਰਵਿੰਦ ਕੇਜਰੀਵਾਲ ਗੇਮ ਖੇਡੂਗਾ, ਤਾਂ ਉਹਨੇ ਖੇਡ ਦਿੱਤੀ ਹੈ। ਕਿਵੇਂ ਖੇਡੀ ਹੈ? ਡੱਲੇਵਾਲ ਨੂੰ ਚੁਕਵਾਉਣਾ ਅੱਧੀ ਰਾਤ ਨੂੰ ਢਾਈ ਵਜੇ ਦਾ ਟਾਈਮ, ਤਿੰਨ ਸੌ ਪੁਲਿਸ, ਪੰਜਾਬ ਪੁਲਿਸ ਦੇ ਨੌਜਵਾਨ ਉਹਨਾਂ ਨੂੰ ਚੱਕ ਕੇ ਲਿਆਏ। ਫਿਰ ਡੀਆਈਜੀ ਦਾ ਬਿਆਨ ਆ ਜਾਂਦਾ, ਪੁਲਿਸ ਮਹਿਕਮੇ ਦਾ ਜਿਹੜਾ ਕਿ ਵੱਡਾ ਅਫਸਰ ਹੁੰਦਾ, ਬਹੁਤ ਵੱਡੀ ਪੋਸਟ ਹੁੰਦੀ ਆ। ਚਲੋ ਪੁਲਿਸ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ, ਕਿਉਂਕਿ ਪ੍ਰਸ਼ਾਸਨ ਸਰਕਾਰਾਂ ਦਾ ਬੰਨਿਆ ਹੁੰਦਾ। ਉਹਨੇ ਕਹੀ ਗੱਲ ਕਿ ਅਸੀਂ ਉਹਦਾ ਟ੍ਰੀਟਮੈਂਟ ਜਾਂ ਫਿਰ ਉਹਦਾ ਚੈੱਕਅਪ ਕਰਵਾ ਰਹੇ ਹਾਂ ਬੜੇ ਧਿਆਨ ਦੇ ਨਾਲ। ਚਲੋ ਤਾਂ ਇੱਕ ਉਹਨਾਂ ਦੀ ਡਿਊਟੀ ਬਣਦੀ ਹੈ, ਜਦੋਂ ਉਹਨਾਂ ਨੂੰ ਆਰਡਰ ਮਿਲਣਗੇ ਤਾਂ ਉਹਨਾਂ ਨੇ ਤਾਂ ਆਪਣੀ ਡਿਊਟੀ ਨਿਭਾਉਣੀ ਹੈ, ਉਹ ਤਾਂ ਰਹੀ ਅੱਡ ਗੱਲ। ਪਰ ਦੂਜੇ ਪਾਸੇ ਜ਼ਾਹਿਰ ਕੀ ਹੁੰਦਾ, ਸੀਐਮ ਭਗਵੰਤ ਮਾਨ ਕਹਿੰਦਾ ਸੀ ਵੀ ਕਿਸਾਨ ਸਾਡੇ ਜੇਕਰ ਦਿੱਲੀ ਨਾ ਆਉਣ ਤਾਂ ਹੋਰ ਕਿੱਥੇ ਜਾਣ, ਲਾਹੌਰ ਜਾਣ, ਇਹ ਗੱਲ ਕਹੀ ਸੀ। ਉਸੇ ਹੀ ਪ੍ਰਕਾਰ ਇਹਨੇ ਅੱਧੀ ਰਾਤ ਨੂੰ ਛਾਪਾ ਪਵਾਇਆ ਡੱਲੇਵਾਲ ਤੇ, ਤਾਂ ਲੋਕਾਂ ਨੂੰ ਸਿੱਧਾ ਪਤਾ ਲੱਗਿਆ ਵੀ ਪੰਜਾਬ ਦੀ ਪੁਲਿਸ ਕਿਹਦੇ ਅਧੀਨ ਹੈ, ਪੰਜਾਬ ਸਰਕਾਰ ਦੇ ਅਧੀਨ ਹੈ। ਤੇ ਭਗਵੰਤ ਮਾਨ ਨੂੰ ਚਾਰੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਮੋਰਚੇ ਲੱਗੇ ਨੇ, ਅਲੱਗ-ਅਲੱਗ ਮੋਰਚਿਆਂ ਦੇ ਉੱਤੇ ਸਾਡੀਆਂ ਜਥੇਬੰਦੀਆਂ ਕੰਮ ਕਰ ਰਹੀਆਂ, ਪੰਜਾਬ ਦੇ ਲੋਕ ਕੰਮ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਇੱਕ ਪਾਸੇ ਟਾਵਰ ਤੇ ਸਿੰਘ ਚੜਿਆ, ਇੱਕ ਪਾਸੇ ਬੰਦੀ ਸਿੰਘਾਂ ਦਾ ਮੋਰਚਾ ਤਾਂ ਬੜੇ ਲੰਮੇ ਸਮੇਂ ਤੋਂ ਚੱਲੀ ਜਾਂਦਾ। ਤਾਂ ਹੁਣ ਅਰਵਿੰਦ ਕੇਜਰੀਵਾਲ ਨੇ ਜਿਹੜੀ ਗੇਮ ਖੇਡੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ ਸੀਐਮ ਭਗਵੰਤ ਮਾਨ ਤੇ ਭਾਰੀ ਪਈ ਹੈ ਜਾਂ ਫਿਰ ਉਹਦੇ ਚਾਹਣ ਵਾਲਿਆਂ ਤੇ ਭਾਰੀ ਪਈ ਹੈ? ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਸ਼ੱਕ ਸੀ, ਜਿਵੇਂ ਕਿ ਚਾਰ ਪੰਜ ਬੰਦਿਆਂ ਦੇ ਇਹਦੇ ਨਾਲ ਦੇ ਕਰੀਬੀ ਬੰਦਿਆਂ ਦੇ ਅਸਤੀਫੇ ਲਏ ਗਏ। ਫਿਰ ਇਹਨਾਂ ਨੇ ਖੁਦ ਹੀ ਇੱਕ ਰਾਏ ਦੇ ਦਿੱਤੀ ਸੀਐਮ ਭਗਵੰਤ ਮਾਨ ਨੂੰ। ਇਹ ਦਰਅਸਲ ਗੁੱਝੀਆਂ ਰਹੀਆਂ ਨੇ ਗੱਲਾਂ ਪਹਿਲਾਂ, ਜਿਹੜਾ ਕਿ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਅਸਤੀਫਾ ਦਿੰਦਾ ਪ੍ਰਧਾਨਗਿਰੀ ਤੋਂ, ਜਿਹੜਾ ਕਿ ਅਮਨ ਅਰੋੜਾ ਨੂੰ ਦਿੱਤਾ ਗਿਆ। ਉਹਦਾ ਚੌਦਾਂ ਉਹਦੇ ਸੀ, ਉਹਦੇ ਵਿੱਚੋਂ ਵੱਖ-ਵੱਖ ਲੋਕਾਂ ਨੂੰ ਯਾਨੀ ਉਹਦੇ ਵੰਡੇ ਨੇ, ਖੁਦ ਵੰਡੇ ਆ। ਉਹ ਰਾਏ ਕਿਹਨੇ ਦਿੱਤੀ ਸੀ? ਅਰਵਿੰਦ ਕੇਜਰੀਵਾਲ ਨੇ, ਵੀ ਹੌਲੀ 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 ਸਿੱਧੇ ਤੌਰ ਤੇ ਅਸਤੀਫਾ ਨਹੀਂ ਲੈਣਾ ਸੀ, ਕੜੀ ਇੱਕ ਮਤਲਬ ਉਹਦੀ ਕੜੀਆਂ ਤੋੜਦਾ ਗਿਆ। ਪਹਿਲਾਂ ਕਰੀਬੀਆਂ ਦੇ ਅਸਤੀਫੇ, ਫਿਰ ਆਪਣੇ ਬੰਦੇ ਲਾ ਦੇਣੇ। ਆ ਹੁਣ ਇਹਨੇ ਨਵੀਂ ਗੇਮ ਖੇਡੀ, ਪਹਿਲਾਂ ਉਹਦੇ ਹੱਕ 'ਚ ਬਿਆਨ ਦਵਾਤਾ ਕਿਸਾਨਾਂ ਦੇ, ਤਾਂ ਉਸ ਤੋਂ ਬਾਅਦ ਚੱਕ ਕੇ ਪੁਲਿਸ ਨੂੰ ਹੁਕਮ ਦਵਾ ਦਿੱਤੇ ਕਿ ਤੁਸੀਂ ਡੱਲੇਵਾਲ ਨੂੰ ਚੱਕ ਕੇ ਲੈ ਜਾਓ।
ਇਹਦੇ ਕਿਸਾਨ ਖਿਲਾਫ ਹੋ ਜਾਣਗੇ। ਉਹਨੂੰ ਪਤਾ ਅਰਵਿੰਦ ਕੇਜਰੀਵਾਲ ਨੂੰ ਉਹਨੇ ਵੋਟ ਬੈਂਕ ਜਮ੍ਹਾਂ ਕਿੱਥੇ ਕਰਨਾ। ਬੜੀ ਲੰਮੀ ਜੀ ਕਹਾਣੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਪੰਜਾਬ ਦੇ ਵਿੱਚ ਚਾਰੇ ਪਾਸੇ ਪ੍ਰਵਾਸੀ ਭਈਆਂ ਵੱਲੋਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ, ਕਾਰਵਾਈ ਹੁੰਦੀ ਹੈ? ਨਹੀਂ ਹੁੰਦੀ। ਲੋਕ ਲਾਸ਼ਾਂ ਲੈ ਲੈ ਉੱਥੇ ਬਹਿੰਦੇ ਨੇ ਰੋਡਾਂ ਦੇ ਉੱਤੇ, ਤੇ ਸਾਡੇ ਲੱਖਾ ਸਿੰਘ ਸਿਧਾਣਾ ਵਰਗੇ ਭਰਾ ਜਿਹੜੇ ਜਾ ਜਾ ਕੇ ਉੱਥੇ ਮੋਰਚਿਆਂ ਤੇ ਖੜਦੇ ਨੇ ਯਾਰ, ਫੇਰ ਪੁਲਿਸ ਜਾਗਦੀ ਆ। ਇਹ ਕਹਾਣੀ ਕੀ ਹੈ? ਉਹ ਉਹਨਾਂ ਦੇ ਵਿਰੁੱਧ ਨਹੀਂ ਹੈਗਾ। ਜਿਹੜਾ ਦਿੱਲੀ ਦਾ ਲਾਲਾ ਅਰਵਿੰਦ ਕੇਜਰੀਵਾਲ, ਉਹ ਭਈਆਂ ਦੇ ਖਿਲਾਫ ਨਹੀਂ ਹੈਗਾ। ਉਹ ਚਾਹੁੰਦਾ, ਉਹਨੇ ਦਾ ਉਹਦਾ ਇੱਕ ਬਿਆਨ ਵੀ ਹੈ ਵੀ ਸਾਡੀ ਵੋਟ ਬੈਂਕ ਆ ਜਿਹੜੀ, ਅਸੀਂ ਹਿੰਦੂਆਂ ਦੀ ਵੋਟ ਨਾਲ ਜਿੱਤ ਸਕਦੇ ਹਾਂ, ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦੇ ਹਾਂ। ਤਾਂ ਹਿੰਦੂ ਕੌਣ ਨੇ? ਅਸੀਂ ਤਾਂ ਹਿੰਦੂ ਨਹੀਂ ਹੈਗੇ, ਸਾਡੇ ਸਿੱਖ ਹਿੰਦੂ ਨਹੀਂ ਹੈਗੇ। ਉਹਨੂੰ ਪਤਾ ਭਈਏ ਤੇ ਸਾਡੇ ਮਹਾਜਨ ਲੋਕ ਨੇ ਜਿਹੜੇ, ਪਰ ਉਹ ਵੀ ਉਹਦੇ ਪਲੇਂਜੇ 'ਚ ਨਹੀਂ ਆਉਂਦੇ। ਤਾਂ ਉਹਨੇ ਇੱਕ ਗੇਮ ਖੇਡੀ ਹੋਈ ਆ, ਬੜਾ ਡੂੰਘਾ ਜਿਹਾ ਕੰਮ ਹੈ। ਉਹਨੂੰ ਇਹ ਹੈ ਵੀ ਮੈਂ ਇੱਥੇ ਆਪਣਾ ਰਾਜ ਚਲਾ ਲੂੰਗਾ, ਭਗਵੰਤ ਮਾਨ ਦੇ ਖਿਲਾਫ ਲੋਕਾਂ ਨੂੰ ਕਰ ਦਿੰਦਾ, ਲੋਕ ਇਹਦੇ ਛਿੱਤਰ ਮਾਰਨਗੇ, ਲੋਕ ਇਹਦੇ ਅਸਤੀਫੇ ਦੀ ਮੰਗ ਕਰਨਗੇ ਤੇ ਲੋਕ ਇਹਦੇ ਵਿਰੁੱਧ ਹੋ ਜਾਣਗੇ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਯਾਰ ਪੱਤਾ ਐ ਸਮਝ ਲਓ ਵੀ ਸਾਫ਼ ਹੀ ਹੈ। ਖਤਮ ਕਰਨ ਦੀ ਕੋਸ਼ਿਸ਼ ਕੀਤੀ ਅਰਵਿੰਦ ਕੇਜਰੀਵਾਲ ਨੇ, ਇਹ ਤੁਹਾਡੇ ਸਾਹਮਣੇ ਹੀ ਆ। ਖਾਸ ਕਰਕੇ ਉਹਨਾਂ ਲੋਕਾਂ ਨੂੰ ਧੱਕਾ ਲੱਗੂਗਾ ਜਿਹੜੇ ਸੀਐਮ ਭਗਵੰਤ ਮਾਨ ਦੇ ਕੱਟੜ ਯਾਨੀ ਇਮਾਨਦਾਰ ਜਿਹੜੇ ਭਗਤ ਕਹਿ ਸਕਦੇ ਜਾਂ ਫਿਰ ਫੈਨ ਕਹਿ ਸਕਦੇ ਆ, ਤਾਂ ਉਹਨਾਂ ਨੂੰ ਵੱਡਾ ਧੱਕਾ ਲੱਗਿਆ ਭਗਵੰਤ ਮਾਨ ਦੀ ਇਸ ਜਿਹੜਾ ਕਿ ਅਸਤੀਫਾ ਲੈ ਸਕਦਾ ਉਹ, ਕਿਸੇ ਵੇਲੇ ਵੀ ਖਬਰ ਆ ਸਕਦੀ ਆ, ਭਗਵੰਤ ਮਾਨ ਦੀ ਛੁੱਟੀ ਕਰ ਸਕਦੇ ਨੇ। ਆ ਹੁਣ ਕੀ ਸੁਣਿਆ ਤੁਸੀਂ ਨੇ, ਇਹ ਮੀਡੀਆ ਪੱਤਰਕਾਰ ਦੇ ਮੂੰਹੋਂ ਕੀ ਸੁਣਿਆ ਕਿ ਦਰਅਸਲ ਉਹਨਾਂ ਨੂੰ ਖਤਮ ਕਰ ਹੀ ਦਿੱਤਾ ਗਿਆ, ਕਿਉਂਕਿ ਕੱਲ ਉਹ ਜਿਹੜਾ ਇਹਨਾਂ ਦਾ ਇੱਕ ਰੈਲੀ ਜੀ ਸੀਗੀ, ਇੱਕ ਰੋਡ ਸ਼ੋਅ ਜੇ ਵਾਂਗੂ, ਤਾਂ ਉਹਦੇ ਵਿੱਚ ਉਹ ਗਾਇਬ ਰਹੇ ਨੇ, ਉਹਦੀਆਂ ਮੀਟਿੰਗਾਂ ਦੇ ਵਿੱਚੋਂ ਗਾਇਬ ਰਹੇ ਨੇ ਜਿਹੜੀਆਂ ਅਰਵਿੰਦ ਕੇਜਰੀਵਾਲ ਨੇ ਸੱਦੀਆਂ ਸੀ ਦਿੱਲੀ ਦੇ ਵਿੱਚ। ਤਾਂ ਇਹ ਸਾਰੀਆਂ ਕਹਾਣੀਆਂ ਨੇ। ਅਰਵਿੰਦ ਕੇਜਰੀਵਾਲ, ਮੈਂ ਕਿਹਾ ਸੀ ਵੀ ਜ਼ਹਿਰੀਲਾ ਸੱਪ ਹੈ, ਤਾਂ ਉਹ ਸੱਪ ਅੱਜ ਇਹਨੂੰ ਰੰਗ ਦਿਖਾ ਰਿਹਾ। ਜਿਹੜੀ ਪੰਜਾਬ ਦੇ ਲੋਕਾਂ ਨਾਲ ਹੋ ਰਹੀ ਆ, ਉਹੀ ਉਧਰਲੇ ਪਾਸੇ ਸਾਡੇ ਮੁੱਖ ਮੰਤਰੀ ਦੇ ਨਾਲ ਹੋ ਰਹੀ ਆ। ਤਾਂ ਠੀਕ ਆ ਪੰਜਾਬੀ, ਵੀਡੀਓ ਨੂੰ ਸ਼ੇਅਰ ਮੇਰਾ ਵੀਰ ਦੱਬ ਕੇ ਕਰ ਦੇਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।